ਰਹੀ ਸੀ, ਉਸ ਦਿਨ ਉਹ ਦੁਸ਼ਟ ਆਤਮਾ ਛੱਡ ਕੇ ਗਈ ਆ। ਔਰ ਹੁਣ ਤੁਸੀਂ ਕਿੰਨੇ ਮਹੀਨੇ ਤੋਂ ਪ੍ਰੈਗਨੈਂਟ ਆ?
ਇੱਕ ਮਹੀਨੇ ਤੋਂ ਪ੍ਰੈਗਨੈਂਟ ਹਾਂ।
ਇੱਕ ਮਹੀਨੇ ਤੋਂ ਪ੍ਰੈਗਨੈਂਟ ਹੈ। ਪਿਛਲੇ 4 ਸਾਲਾਂ ਦੇ ਦੌਰਾਨ ਕੋਈ ਵੀ ਬੇਬੀ ਦੀ ਜਿਹੜੀ ਉਹ ਕਨਸੀਵਿੰਗ ਨਹੀਂ ਹੋਈ, ਪਰ ਆਉਣਾ ਸ਼ੁਰੂ ਕੀਤਾ ਔਰ ਹੁਣ ਤੁਸੀਂ 1 ਮਹੀਨੇ ਤੋਂ ਪ੍ਰੈਗਨੈਂਟ ਆ।
ਨਹੀਂ ਹੋਈ ਸੀ। ਹਾਂਜੀ।
ਹਾਲੇਲੂਇਆ।
ਹਾਲੇਲੂਇਆ।
ਆਉਂਦੇ ਰਹੇ ਆ ਭਵਨ ਦੇ ਅੰਦਰ ਔਰ ਬੇਬੀ ਬਲੇਸਿੰਗ ਵਾਲੇ ਉਸ ਸੈਕਸ਼ਨ ਦੇ ਅੰਦਰ ਬੈਠਦੇ ਰਹੇ ਆ।
ਹਾਂਜੀ।
ਤੁਹਾਡੇ ਤੇ ਲੇ ਹੈਂਡ ਹੁੰਦਾ ਰਿਹਾ?
ਹਾਂਜੀ, ਲਗਾਤਾਰ ਲੇ ਹੈਂਡ ਹੁੰਦਾ।
ਲਗਾਤਾਰ ਲੇ ਹੈਂਡ ਹੋ ਰਿਹਾ ਸੀਗਾ।
ਹਾਂਜੀ।
ਪਿਛਲੇ ਕਿੰਨਾ 6 ਮਹੀਨੇ ਹੋਏ ਤੁਹਾਨੂੰ ਆਉਂਦਿਆਂ ਨੂੰ?
ਹਾਂਜੀ, 6 ਮਹੀਨੇ ਤੋਂ ਆ ਰਹੇ ਹਾਂ।
6 ਮਹੀਨੇ ਤੋਂ ਆ ਰਹੇ ਆ, ਲਗਾਤਾਰ ਲੇ ਹੈਂਡ ਪ੍ਰੇਅਰ ਹੁੰਦੀ ਰਹੀ ਔਰ ਹੁਣ ਤੁਸੀਂ 1 ਮਹੀਨੇ ਤੋਂ ਪ੍ਰੈਗਨੈਂਟ ਆ।
ਹਾਂਜੀ।
ਕੀ ਕਹਿਣਾ ਚਾਹੋਗੇ ਇਹਨਾਂ ਸੁਣਨ ਵਾਲੇ ਲੋਕਾਂ ਨੂੰ?
ਮੈਂ ਸੁਣਨ ਵਾਲੇ ਲੋਕਾਂ ਨੂੰ ਇਹ ਹੀ ਕਹਿਣਾ ਚਾਹਾਂਗੀ ਕਿ ਮਹਾਂ ਅਭਿਸ਼ੇਕ ਚਰਚ ਦੇ ਵਿੱਚ ਆਓ ਤੇ ਵੱਡੀਆਂ ਗਵਾਹੀਆਂ ਤੇ ਬਰਕਤਾਂ ਪਾਓ। ਮੈਂ ਸਾਰੀ ਸੰਗਤ ਨੂੰ ਇਹ ਕਹਾਂਗੀ ਕਿ ਜਿਨ੍ਹਾਂ ਦੀ ਬਿਮਾਰੀ ਅਜੇ ਠੀਕ ਨਹੀਂ ਹੋਈ ਜਾਂ ਜਿਨ੍ਹਾਂ ਕੋਲ ਬੇਬੀ ਨਹੀਂ ਹੈਗੇ, ਉਹ ਇੱਕ ਵਾਰੀ ਸੰਤਾਂ ਨੂੰ ਜ਼ਰੂਰ ਮਿਲੋ, ਕਿਉਂਕਿ ਸੰਤਾਂ ਦੇ ਹੱਥ ਰੱਖਣ ਨਾਲ ਸਾਰੇ ਬੰਧਨ ਟੁੱਟਦੇ ਨੇ, ਸਾਰੀਆਂ ਬਿਮਾਰੀਆਂ ਖਤਮ ਹੋ ਜਾਂਦੀਆਂ ਨੇ।
ਹਾਲੇਲੂਇਆ।
ਹਾਲੇਲੂਇਆ।
ਉਠਾਓ ਆਪਣੇ ਹੱਥਾਂ ਨੂੰ, ਜ਼ੋਰਦਾਰ ਤਾੜੀਆਂ ਨਾਲ ਪ੍ਰਸ਼ੰਸਾ ਕਰਦੇ ਪਰਮੇਸ਼ਰ ਦੀ। ਅਸੀਂ ਵਰਸ਼ਿਪ ਵਿੱਚ ਬਣੇ ਰਹਾਂਗੇ।
ਯਹੋਵਾ ਦੀ ਮਿਲ ਕੇ ਇਹ ਸਾਲ ਮੁਬਾਰਕ ਮੇਰਾ ਏ, ਗਾਓ ਸਨਾ ਯਹੋਵਾ ਦੀ ਮਿਲ ਕੇ। ਇਹ ਸਾਲ ਮੁਬਾਰਕ ਸਾਡਾ ਏ, ਗਾਓ ਸਨਾ ਯਹੋਵਾ ਦੀ ਮਿਲ ਕੇ।
ਇਹ ਸਾਲ ਮੁਬਾਰਕ ਸਾਡਾ ਏ, ਗਾਓ ਸਨਾ ਯਹੋਵਾ ਦੀ ਮਿਲ ਕੇ।
ਦਿੰਦਾ ਪਿਆ ਏ ਦਸਤਕ ਸ਼ਾਫੀ, ਦਿੰਦਾ ਪਿਆ ਏ ਦਸਤਕ ਸ਼ਾਫੀ, ਦਿੰਦਾ ਪਿਆ ਏ ਦਸਤਕ ਸ਼ਾਫੀ।
ਦਿੰਦਾ ਪਿਆ ਏ ਦਸਤਕ ਸ਼ਾਫੀ।
ਬੂਹੇ ਖੋਲੋ ਦਿਲ ਦੇ, ਸਾਲ ਮੁਬਾਰਕ ਮੇਰਾ ਏ, ਗਾਓ ਸਨਾ ਯਹੋਵਾ ਦੀ ਮਿਲ ਕੇ।
ਇਹ ਸਾਲ ਮੁਬਾਰਕ ਮੇਰਾ ਏ, ਗਾਓ
ਹਿਲਾਓ ਹਿਲਾਓ ਆਪਣੇ ਹੱਥਾਂ ਨੂੰ ਤਾੜੀਆਂ ਦੇ ਨਾਲ, ਅਸੀਂ ਵਰਸ਼ਿਪ ਦੇ ਵਿੱਚ ਬਣੇ ਰਵਾਂਗੇ।
ਮੁਬਾਰਕ ਮੇਰਾ, ਯਹੋਵਾ ਦੀ ਮਿਲ ਕੇ।
ਹਿਲਾਓ ਹਿਲਾਓ ਆਪਣੇ ਹੱਥਾਂ ਨੂੰ।
ਸਾਲ ਮੁਬਾਰਕ ਮੇਰਾ ਏ, ਗਾਓ ਸਨਾ ਯਹੋਵਾ ਦੀ ਮਿਲ ਕੇ।
ਛੱਡੋ ਗੁਨਾਹ ਨੂੰ, ਮੰਨੋ ਖੁਦਾ ਨੂੰ, ਹੋਣਗੇ ਪੂਰੇ ਸਾਰੇ ਮਨੋਰਥ।
ਹੋਣਗੇ ਪੂਰੇ ਸਾਰੇ ਮਨੋਰਥ, ਹੋਣਗੇ ਪੂਰੇ ਸਾਰੇ ਮਨੋਰਥ।
ਛੱਡੋ ਗੁਨਾਹ ਨੂੰ, ਮੰਨੋ ਖੁਦਾ ਨੂੰ, ਹੋਣਗੇ ਪੂਰੇ ਸਾਰੇ ਮਨੋਰਥ।
ਹੋਣਗੇ ਪੂਰੇ ਸਾਰੇ ਮਨੋਰਥ
ਸਭ ਜਨ ਅਸੀਂ ਆਪਣੇ ਸਥਾਨਾਂ ਤੇ ਖੜੇ ਹੋ ਜਾਵਾਂਗੇ। ਸਾਡੇ ਆਤਮਿਕ ਪਿਤਾ ਉਸ ਭਾਰੀ ਮਹਾਂ ਸਾਮਰਥ ਨੂੰ ਲੈ ਕੇ ਪਹੁੰਚ ਚੁੱਕੇ ਸਾਡੇ ਦਰਮਿਆਨ। ਸਭ ਜਨ ਅਸੀਂ ਆਪਣੇ ਸਥਾਨਾਂ ਤੇ ਖੜੇ ਹੋ ਜਾਵਾਂਗੇ। ਉਠਾਓ ਆਪਣੇ ਹੱਥਾਂ ਨੂੰ, ਜ਼ੋਰਦਾਰ ਤਾੜੀਆਂ ਨਾਲ ਸਵਾਗਤ ਕਰਦੇ ਹੋਏ ਪਵਿੱਤਰ ਆਤਮਾ ਦਾ, ਸਾਡੇ ਆਤਮਿਕ ਪਿਤਾ ਸੰਤ ਪ੍ਰਗਟ ਜੋਸਫ ਜੀ ਦਾ ਸਵਾਗਤ ਕਰਦੇ ਹੋਏ ਜ਼ੋਰਦਾਰ ਤਾੜੀਆਂ ਦੇ ਨਾਲ।
ਲਲਕਾਰੋ ਯਹੋਵਾ ਦੇ ਨਾਮ ਤੇ, ਲਲਕਾਰੋ ਯਹੋਵਾ ਦੇ ਨਾਮ ਤੇ, ਲਲਕਾਰੋ ਮਸੀਹਾ ਦੇ ਨਾਮ ਤੇ,
ਲਲਕਾਰੋ ਮਸੀਹਾ ਦੇ ਨਾਮ ਤੇ,
ਲਲਕਾਰੋ ਮਸੀਹਾ ਦੇ ਨਾਮ ਤੇ, ਲਲਕਾਰੋ।
ਹਿਲਾਓ, ਹਿਲਾਓ ਆਪਣੇ ਹੱਥਾਂ ਨੂੰ, ਸਾਡੇ ਆਤਮਿਕ ਪਿਤਾ ਆ ਰਹੇ ਉਸ ਭਾਰੀ ਮਹਾਂ ਸਾਮਰਥ ਨੂੰ ਲੈ ਕੇ। ਹਿਲਾਓ, ਹਿਲਾਓ, ਹਿਲਾਓ ਆਪਣੇ ਹੱਥਾਂ ਨੂੰ।
ਨਾਮ ਤੇ।
अभिषेक आ गया है तुझको छुड़ाने को।
महाअभिषेक आ गया है तुझको छुड़ाने को।
महाअभिषेक आ गया है तुझको छुड़ाने को।
ਹੱਥਾਂ ਨੂੰ ਹਿਲਾਉਂਦੇ ਹੋਏ।
महाअभिषेक आ गया है तुझको छुड़ाने को।
तो गाओ सारे हालेलुया, तो गाओ सारे हालेलुया,
तो गाओ सारे हालेलुया, तो गाओ सारे हालेलुया,
तो गाओ ਸਾਰੇ ਹਾਲੇਲੂਇਆ, तो गाओ ਸਾਰੇ ਹਾਲੇਲੂਇਆ,
तो गाओ सारे हालेलुया, तो गाओ सारे हालेलुया।
ਰੋਂਦੇ ਨੂੰ ਹਸਾਉਣ ਆਇਆ, ਡਿੱਗੇ ਨੂੰ ਉਠਾਉਣ ਆਇਆ।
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 ਜਕੜੇ ਨੂੰ ਛੁਡਾਉਣ ਆਇਆ, ਮੁਰਦੇ ਨੂੰ ਜਿਵਾਉਣ ਆਇਆ।
ਜਕੜੇ ਨੂੰ ਛੁਡਾਉਣ ਆਇਆ, ਮੁਰਦੇ ਨੂੰ ਜਿਵਾਉਣ ਆਇਆ।
ਜਕੜੇ ਨੂੰ ਛੁਡਾਉਣ ਆਇਆ, ਮੁਰਦੇ ਨੂੰ ਜਿਵਾਉਣ ਆਇਆ।
ਜਕੜੇ ਨੂੰ ਛੁਡਾਉਣ
ਸਭ ਜਨ, ਸਭ ਜਨ ਆਪਣੇ ਹੱਥਾਂ ਨੂੰ ਹਿਲਾਉਂਦੇ ਹੋਏ, ਉੱਚਾ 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 ਆਪਣੇ ਹੱਥਾਂ ਨੂੰ ਹਿਲਾਉਂਦੇ ਹੋਏ।
ਅਭਿਸ਼ੇਕ ਯਹੋਵਾ ਦਾ।
ਵੱਡੀ ਜੁੰਬਸ਼ ਆਇਆ ਏ ਮਹਾ ਅਭਿਸ਼ੇਕ ਯਹੋਵਾ ਦਾ।
ਵੱਡੀ ਜੁੰਬਸ਼ ਨਾਲ ਆਇਆ ਏ ਮਹਾ ਅਭਿਸ਼ੇਕ ਯਹੋਵਾ ਦਾ।
ਵੱਡੀ ਜੁੰਬਸ਼ ਆਇਆ ਏ ਮਹਾ ਅਭਿਸ਼ੇਕ ਯਹੋਵਾ ਦਾ।
ਵੱਡੇ ਜਲਾਲ ਨਾਲ ਆਇਆ ਏ ਮਹਾ ਅਭਿਸ਼ੇਕ ਯਹੋਵਾ ਦਾ।
ਵੱਡੇ ਜਲਾਲ ਨਾਲ ਆਇਆ ਏ ਮਹਾ ਅਭਿਸ਼ੇਕ ਯਹੋਵਾ ਦਾ।
ਆਇਆ ਮਹਾ ਅਭਿਸ਼ੇਕ, ਆਇਆ ਮਹਾ ਅਭਿਸ਼ੇਕ,
ਆਇਆ ਮਹਾ ਅਭਿਸ਼ੇਕ, ਆਇਆ ਮਹਾ ਅਭਿਸ਼ੇਕ,
ਆਇਆ ਮਹਾ ਅਭਿਸ਼ੇਕ, ਆਇਆ ਮਹਾ ਅਭਿਸ਼ੇਕ,
ਆਇਆ ਮਹਾ ਅਭਿਸ਼ੇਕ, ਆਇਆ ਮਹਾ।